Welcome back ਹੈ ਜੀ ਤੁਹਾਡਾ ਆਪਣੇ YouTube channel ਦੇ ਉੱਪਰ। ਬਸ ਮੂੰਹ ਮੱਥਾ ਤੁਸੀਂ ਦੇਖ ਹੀ ਸਕਦੇ ਹੋ, ਹੱਥ ਹੁੱਥ, ਬਾਹਾਂ ਬੂਹਾਂ। ਇੱਕ ਤਾਂ ਆਹ ਕਰਤਾ, ਇੱਕ ਆਹ ਪੱਟਤਾ, ਆਹ ਰਹਿੰਦਾ ਥੋੜ੍ਹਾ ਜਿਹਾ ਹਲੇ। ਫਿਰ ਮੇਰੇ ਯਾਦ ਆ ਗਿਆ, ਮੈਂ ਕਿਹਾ ਬਲੌਗ ਤਾਂ ਸ਼ੁਰੂ ਕਰ ਦਈਏ। ਹੁਣ ਮੰਮੀ ਕਹਿੰਦੇ ਸਾਰਾ ਦਿਨ ਕੰਮ ਕਰਨਾ, ਕੰਮ ਕਰਨਾ, ਅੱਜ ਮੈਂ ਕੰਮ ਕਰਨ ਲੱਗ ਰਿਹਾ। ਹੁਣ ਅੱਜ ਆਪ ਭੱਜੂ ਭੱਜੂ। ਬੂਟੇ ਲਿਆਵਾਂਗੇ ਫਿਰ ਮਲੇਰਕੋਟਲੇ ਤੋਂ ਜਾ ਕੇ। ਬਹੁਤ ਲੜਾਈ ਹੋਈ ਇਹਦੇ ਪਿੱਛੇ ਵੀ, ਸੁੰਬਰ ਸਬਰਾਉਣ ਪਿੱਛੇ।
ਉਦੋਂ ਪਤਾ ਲੱਗ ਢੇਰ ਲੱਗ ਗਿਆ ਪੱਤਿਆਂ ਦਾ। ਮੈਂ ਨੀ ਚੱਕਦੀ ਪੱਤੇ ਪੁੱਤੇ। ਚੱਕੇ ਜਾਂਦੇ। ਮੈਂ ਕੀ ਕਰਾਂ, ਗੋਦੀ ਰੱਖੀ ਤੇਰੀ ਮੈਂ? ਨਾ, ਨਾਲੇ ਤਾਂ ਕੂੜਾ ਚੱਕਣ, ਨਾਲੇ ਪੈਸੇ ਦੇਵਾਂ ਤੈਨੂੰ।
ਲੱਗ ਆਹ ਫੜ ਲਓ, ਫਿਰ ਲੈ ਵੀਡੀਓ ਤਾਂ ਬਣਾ ਦਿਓ ਮੇਰੀ।
ਲੈ ਚੱਲ, ਉੱਥੇ ਕਰ ਕਰ ਕਰ।
ਚੱਲਦੀ ਹੈ ਵੀਡੀਓ, ਕਿਤੇ ਬੰਦ ਕਰ ਦੋ।
ਬਸ। ਕਿੰਨਾ ਕਰਾਂ? ਕਿਆ ਕਰਨਾ? ਚੱਲ।
ਇੱਥੇ ਕੰਮ ਲੋਟ ਨਹੀਂ ਆ ਰਿਹਾ।
ਕਿਉਂ?
ਉੱਥੇ ਦਾ ਕੋਡਾ ਜੋ ਵੀ ਕਰ ਲੈਂਦੇ, ਉਰੇ ਹੁੰਦਾ ਨਹੀਂ ਲੋਟ।
ਹੋਊਗਾ ਦੇਖ। ਹਾਂ, ਇੱਕ ਪਾਸਾ ਵਧਾ ਦੇ। ਹਾਂ, ਚੱਲ, ਚੱਲ, ਚੱਲ। ਹੁਣ ਉਰੇ ਨੂੰ ਹੋ ਜਾ। ਇੱਧਰ ਨੂੰ ਹੁਣ।
ਕਿੱਧਰ ਨੂੰ?
ਇੱਧਰ ਨੂੰ। ਉੱਧਰ ਨਾ ਵਧਾਈਂ, ਬਸ ਇੱਧਰ ਨੂੰ ਵਧਾ ਦੇ।
ਮੈਂ ਤਾਂ ਐਂ ਕਹਿੰਦਾ ਸੀ।
ਹਾਂ।
ਇੱਧਰ ਮਾਰਤਾ ਬਸ।
ਹਾਂ।
ਪਰਲੇ ਪਾਸੇ ਮਾਰ ਦਿੰਦੇ ਆ।
ਇੱਧਰਲੇ ਪਾਸੇ ਮਾਰ ਦੇ।
ਇੱਧਰ ਪਰਲੇ ਪਾਸੇ?
ਉੱਧਰਲੇ ਪਾਸੇ।
ਹਾਂ।
ਉੱਧਰ ਇੱਟ ਕਰ ਦੇ, ਉਹ ਦੇਖੋ, ਦਿਸੀ ਜਾਂਦੀ।
ਵੀ ਇੱਧਰ ਇੰਨਾ ਬਹੁਤ ਆ?
ਆਹੋ, ਇੱਧਰ ਬਹੁਤ ਹੈ। ਚੱਲ ਬਸ। ਚੱਲ। ਹੁਣ ਦੂਜੇ ਪਾਸੇ ਮਾਰ ਦੇ। ਪੂਰੇ ਨਾ ਗਾਹਾਂ।
ਚੱਲ ਹੁਣ ਦੂਜੇ ਪਾਸੇ।
ਤੁਸੀਂ ਕਰੋ।
ਨਾ।
ਦੂਜੇ ਨਾਲੇ ਪਾਸੇ, ਨਾਲੇ ਉਰਲੇ ਪਾਸੇ।
ਹਾਈਟ ਕੱਢ ਦੇ, ਆ ਦੇ।
ਕਿਵੇਂ?
ਹਾਈਟ ਜੀ ਕੱਢ ਦੇ।
ਉਧਰ ਵਧੀਆ ਕੱਟੇ ਗਏ। ਕੰਮ ਕਰਨਾ ਸਿੱਖ ਲਓ। ਇੱਥੋਂ?
ਆਹੋ, ਹੋਰ, ਹੋਰ, ਇੰਨਾ। ਇੰਨਾ। ਚੱਲ ਬਸ, ਆ ਜਾ ਹੁਣ ਇਹਦੇ, ਆ ਜਾ ਫਟਾਫਟ। ਆ ਜਾ।
ਪੂਰੇ ਫਿਰ ਕੱਟ ਰਹੇ ਹੋ ਬੰਨ। Director, director.
ਬਸ ਕਰ, ਛੱਡ ਦੇ ਸ਼ਮੀ, ਹੁਣ ਨਾ ਮਾਰ ਕਰਾ।
ਬਸ ਬੰਦ ਕਰ ਦੇ। ਜਦੋਂ ਵੀਡੀਓ ਕੱਟ ਦੋ, ਮੈਂ ਇੱਥੇ ਆ ਜਾਊਂ।
ਹੋ ਗਈ ਸੀ ਪਹਿਲਾਂ।
ਤੁਸੀਂ ਸਲੋ ਚੱਲਦੀ ਥੋੜਾ ਜਿਹਾ। YouTube ਨੇ ਪੈਸੇ ਨਹੀਂ ਦੇਣੇ ਹੈਗੇ। 2 ਲੱਖ ਰੁਪਏ ਆਉਂਦਾ ਮਹੀਨੇ ਦਾ ਜਿਹੜਾ YouTube ਤੇ ਬੰਦਾ ਆਹ ਕੰਮ ਕਰਦਾ।
ਤੈਨੂੰ ਆਉਂਦਾ?
ਮੈਨੂੰ ਤਾਂ ਹਾਲੇ ਕੁਝ ਨਹੀਂ ਆਉਂਦਾ।
ਫੇਰ?
ਆਊਗਾ ਮੈਨੂੰ। ਆ ਕੇ ਤੇ ਹਾਲਾਤ ਤੁਸੀਂ ਦੇਖ ਸਕਦੇ ਹੋ, ਖਾਸੇ ਖਰਾਬ ਹੋ ਗਏ। ਤੇ ਇਸ ਤੋਂ ਬਾਅਦ ਹੁਣ ਆਪਾਂ ਫੜਾ ਆਉਣਾ ਬਸ ਆਹ ਗ੍ਰਾਈਂਡਰ ਜਿਹਾ ਮਿਸਤਰੀ ਤੋਂ ਲੈ ਕੇ ਆਏ ਸੀਗੇ। ਤੇ ਇੱਕ ਦੋ ਦਿਨ ਤੱਕ ਫਿਰ ਆਪਾਂ ਦੇਖਦੇ ਹਾਂ, ਮਲੇਰਕੋਟਲੇ ਜਾ ਕੇ ਆਉਂਦੇ ਹਾਂ, ਬੂਟੇ ਲੈ ਕੇ ਆਉਂਦੇ ਹਾਂ। ਪਹਿਲਾਂ ਸੋਚਿਆ ਸੀਗਾ ਵੀ ਇੱਥੋਂ ਹੀ ਲਵਾ ਲਾਂਗੇ ਬੂਟੇ, ਪਰ ਮੁੰਡਾ ਕਹਿੰਦਾ ਬੂਟੇ ਵਧੀਆ ਨਹੀਂ ਹੁੰਦੇ ਕਹਿੰਦਾ ਇੱਥੋਂ। ਪਰ ਮੈਂ ਚੱਲ ਮਲੇਰਕੋਟਲੇ ਤੋਂ ਜਾ ਕੇ ਬੂਟੇ ਲਿਆਵਾਂਗੇ ਤੇ ਤਿੰਨ ਚਾਰ ਬੂਟੇ ਲਿਆਵਾਂਗੇ, ਦੇਖਦੇ ਹਾਂ ਬਾਕੀ। ਤੇ ਦੋ ਤਿੰਨ ਦਿਨਾਂ ਮੈਂ ਚੱਲ ਅੱਜ ਕਰਿਆ ਤੀ ਉਹ। ਉਹ ਦੇਖੋ ਮੰਮੀ ਦਾ ਕੰਮ, ਡੈਡੀ ਨਾਲ ਹੈ ਮੰਮੀ ਦੇ। ਤੇ ਬਸ ਹੁਣ ਫੜਾ ਕੇ ਆ, ਫਿਰ ਨਹਾ ਨੂਹ ਲੈਂਦੇ ਆ। ਡੈਡੀ, ਉਰੇ ਆ, ਉਰੇ ਆ, ਉਰੇ। ਉਹ ਨਹੀਂ ਜਾਂਦੀ ਮੰਮੀ ਬਾਹਰੇ। ਕਹਿੰਦਾ ਮੰਮੀ ਬਾਹਰੇ ਦੇਖਿਓ, ਭੱਜ ਗਈ ਗੇਟ ਲਵੇ। ਮੰਮੀ ਦਾ ਵੇਖੀ ਆ ਕੇ। ਆ ਜਾ। ਨਾਲ ਬਾਗੀ ਸੇ।
ਨਾਲ ਬਾਗੀ ਬੰਦ ਕਰ। ਮੈਨੂੰ ਤਾਂ ਨਾਲ ਬਾਗੀ ਮੰਮੀ। ਮੇਰੀ ਕਹਿੰਦੇ ਬੇਵਸਾਈ ਹੈ, ਮੰਮੀ ਵਗ ਜਾਂਦੀ।
ਮੰਮੀ ਦੀ ਪੱਪਲ, ਮੰਮੀ ਦੀ ਪੱਪਲ। ਨੀ ਪੱਪਲ ਸੋਹਣੀ, ਪੱਪਲ ਸੋਹਣੀ, ਪੱਪਲ ਸੋਹਣੀ। ਬਹੁਤ ਹੁਣ ਤਾਂ ਫਿਰ ਤਾਂ। ਅੱਜ ਤਾਂ ਘੱਟ ਆਈ ਹੈ।
ਓਏ, ਉਹ ਤੁਹਾਡੀ ਜੱਗ ਲੱਗ ਗਈ। ਮਰ ਗਈ ਡੇਜੀ ਤਾਂ ਭਾਈ। ਆਹ ਕੁਛ ਕਰਾ ਲੈ। ਨਾ, ਨਾ ਪੁੱਤ, ਹਟ ਜਾ। ਨਾ, ਪੈ ਜਾ। ਐ ਸਿਆਣੀ ਆ। ਚੱਲ ਪਿੰਜਰੇ ਚ। ਚੱਲ ਡੇਜੀ, ਪਿੰਜਰੇ ਚ ਚੱਲ।
ਐ ਵੀ ਕਰੂ, ਐ ਵੀ, ਐ ਵੀ, ਐ ਵੀ ਕਰੂ, ਐ ਕਰੂ, ਐ ਕਰੂ, ਐ ਕਰੂ, ਇਹ ਐ ਕਰੂ। ਲੈ ਡੇਜੀ, ਬੱਚੇ। ਅਰੇ, ਅੱਜ ਨਹੀਂ ਕਰਦਾ।
ਚੰਗਾ ਉਰੇ ਆ, ਆ ਜਾ। ਕੰਨ ਕਿਵੇਂ ਸਿੱਟਿਆ? ਕੰਨ ਕਿਵੇਂ ਸਿੱਟਿਆ?
ਵੀ ਕਿਵੇਂ ਖੋਲ੍ਹ ਲਿਆ ਇਹ?
ਐਂ ਖੋਲ੍ਹਤਾ ਬਸ।
ਜਾ ਫੜਾ ਫਿਰ।
ਫੜਾ ਕੇ ਆਉਂਦਾ। ਚੱਕੋ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਆਹ ਹਾਲੇ ਰਹਿੰਦਾ। ਇਹ ਕੱਢ ਕੇ ਬਸ ਤੁਹਾਨੂੰ ਇੱਥੋਂ ਆਈਂ ਸ਼ਾਟ ਦਿਖਾਉਣਾ, ਇੱਥੋਂ ਆਈਂ shoe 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 ਕਰਦੇ। ਆਹ ਕੱਢ ਦਈਏ ਬਸ। ਉਦੋਂ ਬਾਅਦ ਚੋਂ ਕਰਦੇ ਹਾਂ ਸਾਫ਼ ਸਫਾਈ, ਫਿਰ ਸੀਮੈਂਟ ਸਮੁੰਟ ਲਾਵਾਂਗੇ। ਤੇ ਸੀਮੈਂਟ ਸਮੁੰਟ ਲਾ ਕੇ ਇਹਨੂੰ ਤਿਆਰ ਕਰਕੇ, ਮਸਾਂ ਟੋਆ ਕੱਢ ਕੇ ਇਹਨੂੰ ਤਿਆਰ ਕਰਕੇ, ਫੇਰ ਸੀਮੈਂਟ ਸਮੁੰਟ ਲਾ ਕੇ ਫੇਰ ਦਿਖਾਵਾਂਗੇ ਤੁਹਾਨੂੰ ਵੀ ਲਾਸਟ ਤੇ ਕਿਹੋ ਜਿਹਾ ਬਣਿਆ ਇਹ। ਮਿਲਦੇ ਆਂ ਜੀ ਤੁਹਾਨੂੰ ਫਿਰ ਕੰਮ ਕੁੰਮ ਕਰਕੇ। ਉਹ ਮੈਨੂੰ ਬਣਾਉਂਦੇ ਹੁੰਦੇ ਵੀਡੀਓ ਇੰਜ ਕਰਕੇ, ਸ਼ੂ ਸ਼ੂ ਐਂ ਕਰਾਂਗੇ, ਉਹਦੀ ਪੱਟਿਆ ਜੂ ਟੋਆ ਤਾਂ ਕਰਦੇ ਆ ਫਿਰ ਸ਼ੂ ਸ਼ੂ। ਪੱਟ ਤਾ ਜੀ, ਲੋ ਜੀ, ਥੋੜ੍ਹਾ ਟਾਈਮ ਲੱਗਿਆ, 5-4 ਸਕਿੰਟ। ਵੈਸੇ ਪਹਿਲਾਂ ਪੱਟਿਆ ਹੋਇਆ ਸੀ। ਚਲੋ ਕੋਈ ਨਾ, ਟਾਈਮ ਤਾਂ ਲੱਗੂ ਪੱਟਣ ਨੂੰ। ਤੇ ਤੁਹਾਨੂੰ ਮਿਲਦੇ ਆ, ਚਲੋ ਜੀ, ਕਰਕੇ ਸਾਰੀ ਸਾਫ਼ ਸਫਾਈ, ਝਾੜ ਪੂੰਝ ਕਰਕੇ, ਸੀਮੈਂਟ ਸਮੁੰਟ ਲਾ ਕੇ, ਬਣਾ ਕੇ ਇੱਕ ਨੰਬਰ ਮਾਹੌਲ। ਇੱਧਰ ਵੀ ਕਰਿਆ ਸੀ, ਆਹ ਜਿਹੜੇ ਲਾਏ ਸੀ ਕਟਰ, ਉਹ ਕਰੇ ਸੀ ਬਕਸੇ ਜਿਹੇ। ਆਹ ਸੀ ਇੱਕ, ਇਹ ਥੋੜ੍ਹੇ ਵੱਡੇ ਕਰੇ ਸੀ ਬਕਸੇ ਸਾਈਡਾਂ ਤੋਂ, ਉਹ ਖਾਨੇ ਜਿਹੇ। ਤੇ ਇਹਦੇ ਵੀ ਸੀਮੈਂਟ ਲਾਵਾਂਗੇ ਆਲੇ ਦੁਆਲੇ, ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਡੈਜ਼ੀ, ਉਰੇ ਆ। ਮੈਂ ਨਾ ਦੋ ਟੋਏ ਪੱਟ ਤੇ, ਹੋ ਗਿਆ ਮੈਨੂੰ ਘੰਟਾ, ਡੇਢ ਘੰਟਾ ਹੋ ਗਿਆ ਟੋਏ ਪੱਟਦੇ ਨੂੰ, ਇੱਕ ਵਾਰ ਨਹੀਂ ਮੇਰੇ ਕੋਲੇ। ਧੁੱਪ 'ਚ ਤਾਂ ਜਮਾਂ ਨਹੀਂ ਆ ਕੇ ਰਾਜੀ। ਉਰੇ ਆ। ਹੁਣ ਆਏ ਉਹ ਭੱਜੀ ਵੀ ਪਤਾ ਨਹੀਂ ਕਿੰਨਾ ਕੁ ਪਿਆਰ ਆ। ਦੇਖ, ਹਾਏ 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 ਹਾਏ, ਓਏ ਹੋਏ ਓਏ। ਹੈਲੋ, ਤੂੰ ਆਈ ਨਹੀਂ ਮਿਲੀ ਸਵੇਰ ਦੀ ਮੈਨੂੰ ਦੱਸ। ਤੂੰ ਗੋਦੀ 'ਚ ਲੱਗ ਗਈ ਨੇ ਵੜਨ। ਉੱਥੇ, ਇੱਥੇ ਮੇਰੇ ਸਾਹਮਣੇ ਖੜ ਕੇ ਗੱਲ, ਇੱਥੇ ਬਹਿ ਜਾ, ਇੱਥੇ ਬਹਿ ਕੇ ਗੱਲ ਕਰ। ਉਰੇ ਬਹਿ ਜਾ, ਉਰੇ ਪੈ ਜਾ, ਉਰੇ ਪੈ ਜਾ, ਹਾਂ, ਉਰੇ ਪੈ ਜਾ। ਟੋਆ ਫੇਰ ਹੀ ਪੱਟੂ, ਟੋਏ 'ਚ ਹੀ ਸਿੱਟੂ ਇਹਨੂੰ। ਮੈਂ ਕਹਿੰਦਾ ਤੂੰ ਸਵੇਰ ਦੀ ਨਹੀਂ ਆਈ ਮੇਰੇ ਲਈ, ਮੈਂ ਕਿਹਾ ਮੈਨੂੰ ਘੰਟਾ ਡੇਢ ਘੰਟਾ ਹੋ ਗਿਆ ਟੋਏ ਪੱਟਦੇ ਨੂੰ। ਮੈਨੂੰ ਇੱਕ ਵਾਰ ਵੀ ਨਹੀਂ ਮੇਰੇ ਲਵੇ ਇਹ। ਹੈਂ? ਬਾਹਲੀ ਖਰਾਬ ਆ। ਚੱਲ ਭੱਜ ਜਾ। ਫਿਰ ਬੁਲਾਵਾਂ। ਚੰਗਾ ਉਰੇ ਆ। ਚੱਲ ਭੱਜ ਜਾ। ਚੱਲ ਚੰਗਾ ਭੱਜ ਜਾ, ਹੁਣ ਉਧਰ ਭੱਜ ਜਾ। ਚਲੋ ਜੀ, ਬਾਏ ਬਾਏ। ਚੱਲ ਭੱਜ ਜਾ। ਆਹ ਕਰਤੀ ਸੀ ਆਪਾਂ ਓਕੇ, ਤੇ ਤਿੰਨੇ ਉਧਰਲੇ ਉਹ ਵੱਡੇ ਕਰੇ ਸੀ, ਇਹ ਵੀ ਠੀਕ ਕਰਤੇ। ਤੇ ਵੱਜ ਗਏ, 1 ਵੱਜ ਗਿਆ, 9 ਵਜੇ ਦਾ ਲੱਗਿਆ ਹੋਇਆ ਸੀਗਾ ਮੈਂ। ਮੰਮੀ ਵੀ ਹੁਣੇ ਬੈਠੀ ਹੈ ਜਾ ਕੇ। ਤੇ ਕੱਲ੍ਹ ਨੂੰ ਜਾਵਾਂਗੇ ਮਲੇਰਕੋਟਲੇ, ਦੇਖਦੇ ਹਾਂ, ਉੱਥੋਂ ਲੈ ਕੇ ਆਵਾਂਗੇ ਬੂਟੇ ਬਾਟੇ। ਤੇ ਬਾਕੀ ਉੱਥੇ ਬਣਾਵਾਂਗੇ ਵੀਡੀਓ ਨਰਸਰੀ ਦੀ, ਹਰਿਆਲੀ ਦੀ ਵਧੀਆ। ਉੱਥੇ ਜਾਵਾਂਗੇ ਹੈ ਨਾ ਗੱਡੀ 'ਚ, ਦੇਖਦੇ ਹਾਂ ਬਾਕੀ ਕੀ ਮਾਹੌਲ ਚਾਲ ਹੋਊਗਾ। ਥੱਕ ਬਹੁਤ ਗਏ ਯਾਰ, ਇਹ ਤਾਂ ਧੁੱਪ ਹੈ ਨਾ। ਤੇ ਬਾਕੀ ਬਸ ਹੁਣ ਗੱਲ ਨਹੀਂ ਆ ਰਹੀ, ਹੁਣ ਥੱਕੇ ਹੋਇਆ, ਢੂਹੀ ਲੱਗ ਰਹੀ ਹੈ ਦੁਖਣ। 9 ਵਜੇ ਦਾ ਲੱਗ ਰਿਹਾ ਕਰਨ, 1 ਵੱਜ ਗਿਆ। ਰੋਟੀ ਹਾਲੇ ਖਾਧੀ ਨਹੀਂ, ਨਹਾ ਕੇ ਫੇਰ ਰੋਟੀ ਖਾਵਾਂਗੇ। ਫੇਰ ਮਿਲਦੇ ਹਾਂ ਤੁਹਾਨੂੰ ਹੁਣ ਕੱਲ੍ਹ ਨੂੰ। ਅੱਜ ਆਪਣਾ ਇੰਨਾ ਹੀ ਸੀਗਾ ਕੰਮ। ਕੰਮ ਤਾਂ ਮੈਂ ਕਰਿਆ ਖਾਸਾ, ਮੈਂ ਵੀਡੀਓ ਨਹੀਂ ਬਣਾਈ ਹੈਗੀ। ਫਿਰ ਮੰਮੀ ਉੱਧਰ ਸੀਗੀ ਅੰਦਰ, ਮੈਂ ਮੰਮੀ ਨੂੰ ਕਿਹਾ ਨਹੀਂ ਹੈਗਾ ਵੀ ਮੰਮੀ ਬਣਾ ਦੇ ਵੀਡੀਓ। ਮੈਂ ਵੀਡੀਓ ਬਸ ਬਣਵਾਈ ਨਹੀਂ ਹੈਗੀ ਮੰਮੀ ਤੋਂ ਇੰਨੀ। ਬਸ ਪਹਿਲਾਂ ਪੱਟੀਆਂ ਤੇ ਦੋ ਤਿੰਨੇ ਪੱਟ ਕੇ, ਉਦੋਂ ਬਾਅਦ 'ਚੋਂ ਫਿਰ ਸੀਮੈਂਟ ਲੈ ਕੇ ਆਇਆ, ਸੀਮੈਂਟ ਲਿਆ ਕੇ ਫਿਰ ਮਲਬਾ ਸਿੱਟਿਆ ਬਾਹਰੇ, ਮਲਬਾ ਸਿੱਟ ਕੇ ਉਦੋਂ ਬਾਅਦ 'ਚੋਂ ਫਿਰ ਸੀਮੈਂਟ ਲਾਇਆ ਸਾਰਿਆਂ 'ਤੇ। ਤੇ ਬਸ ਹੁਣੇ ਵਿਹਲੇ ਹੋਏ ਆ 1 ਵਜੇ, ਤੇ ਰੋਟੀ ਰੂਟੀ ਖਾਂਦੇ ਹਾਂ, ਕਰਦੇ ਹਾਂ ਰੈਸਟ, ਤੇ ਕੱਲ੍ਹ ਨੂੰ ਜਾਵਾਂਗੇ ਮਲੇਰਕੋਟਲੇ, ਫਿਰ ਤੁਹਾਨੂੰ ਮਿਲਦੇ ਹਾਂ ਰਾਹ 'ਚ। ਤੁਸੀਂ ਵੀ ਰੈਸਟ ਰੁਸਟ ਕਰੋ, ਸੌਂ ਜਾਓ। ਦੁਪਹਿਰ ਦਾ 1 ਵੱਜ ਰਿਹਾ ਮੇਰੇ ਲੱਗਦਾ, ਮੈਂ ਤਾਂ ਸੌਂਦਾ, ਤੁਸੀਂ ਵੀ ਚਿੱਲ ਕਰੋ।
ਚੱਕ।
ਟੋਆ ਦਿਖ ਰਿਹਾ, ਟੋਆ?
ਹਾਂ।
ਸਵੇਰੇ ਲਾ ਦੇ ਮੰਮੀ ਕੰਮ ਕਰਨ, ਉੱਠ ਕੇ 7 ਵਜੇ ਲੱਗ ਜੂ ਕਰਨ।
ਹੋਰ।
ਆਪ ਮੈਂ ਕਿਹਾ ਇੱਕ ਵਾਰੀ ਕਰ ਦੋ, ਇੱਕ ਵਾਰ ਵੀ ਨਹੀਂ ਕਰਿਆ।
ਤੈਨੂੰ ਪੋਚੇ ਨੂੰ ਕਹਿ ਗਿਆ ਸੀ ਮੁੰਡਾ।
ਉਹਦਾ ਕੀ, ਉਹਦਾ ਬਹੁਤ ਕੁਝ ਕਹਿੰਦਾ।
ਫੇਰ?
ਚੜ੍ਹ ਜੂ ਜਹਾਜ਼ 10 ਦਿਨਾਂ ਤੱਕ।
ਅਗਲੇ ਦੀ ਮਿਹਨਤ ਕੀਤੀ ਵੀ ਹੈ, ਤਾਂਹੀਓ ਜਹਾਜ਼ ਚੜੂਗਾ। ਤੂੰ ਤੇਰੇ ਵਰਗੇ ਨੂੰ ਕੰਮ ਕਰਨ ਭੇਜ ਦੇ ਵੀ ਜਾ ਲੱਕੜਾਂ ਕਟਾ ਆ, ਉਹ ਛੱਡਿਆ ਸੁੱਕੀ, ਉਹ ਔੜੀ ਨਹੀਂ ਵੀ ਇਹ ਵੀ ਕਟਾ ਦਾਂ।
ਤਾਰ ਬੰਨ੍ਹੀ ਹੋਈ ਸੀ ਉਹਦੇ ਨਾਲ।
ਦੂਜੀ ਨਾਲ ਤਾਂ ਤਾਰ ਨਹੀਂ ਬੰਨ੍ਹੀ।
ਉਹਦੇ ਨਾਲ ਹੀ ਬੰਨਾਂਗੇ ਉੱਚੀ ਕਰਕੇ।
ਲੈ ਬੰਨ੍ਹੇਗਾ ਤੂੰ ਉਹਦੇ ਨਾਲ।
ਨੀਵੀਂ ਵੱਢ ਕੇ ਲੈ ਜੂ ਕੋਈ।
ਉਹ ਨਹੀਂ ਲਿਜਾਂਦਾ ਕੋਈ ਵੱਢ ਕੇ।
ਵੀ ਲੜਨਾ, ਉਹ ਵੀ ਲੜਨਾ।
ਉਹ ਨਹੀਂ ਕੋਈ ਲਿਜਾਂਦਾ ਵੱਢ ਕੇ ਟਰਾਂਸਫਾਰਮਰ ਵਾਲੀ, ਉਹ ਤਾਂ ਦੂਜੀ ਲਿਜਾਂਦਾ ਮੋਟਰ ਵਾਲੀ। ਉਹ ਚੋਂ ਕਿਹੜਾ ਤਾਂਬਾ ਨਿਕਲੂ।
ਠੀਕ ਹੈ ਜੀ। Very good, very good, ਬਹੁਤ ਅੱਛੇ।
ਇਹ ਹੁਣ ਕੀ ਕਰਾਂਗਾ? ਇਹ ਤਾਂ ਪਈ ਨਹੀਂ ਲੈ।
ਘੁਮਾਉਣੀ ਪੈਂਦੀ ਹੈ ਵਿੱਚ ਪਾ ਕੇ। ਐ ਐ। ਜਾਓ ਤੁਸੀਂ ਕੰਮ ਕਰ ਲਓ ਰਸੋਈ ਦਾ, ਭੱਜੋ, ਇਹਦਾ ਮੈਂ ਕਰ ਦੇਣਾ। ਦੋ ਕੱਢਤੇ, ਆ ਰਹਿ ਗਿਆ ਇੱਕ, ਇੱਕ ਹੋਰ ਰਹਿ ਗਿਆ ਬਸ। ਬਹਿ ਜਾਓ ਜਾ ਕੇ, ਉੱਧਰ ਜਾ ਕੇ ਬਹਿ ਜਾਓ ਉੱਥੇ ਡੈਜੀ ਕੋਲੇ।
ਮੈਂ ਤਾਂ ਰੋਟੀ ਪਕਾਉਣੀ ਆ।
ਡੈਜੀ ਦਾ ਇੱਕ ਵਾਰ ਵੀ ਨਹੀਂ ਬੁਲਾਇਓ ਡੈਜੀ ਨੂੰ।
ਡੈਜੀ ਮੇਰਾ ਕਿਤੇ ਨਹੀਂ ਆਉਂਦੀ।
ਮਾਰੋ ਇੱਕ ਹਾਕ ਹੋਰ। ਆ ਗਈ ਓਏ।
ਨੀ ਕੁੜੀਏ। ਨੀ ਮੇਰੀ ਮੁੰਗਰੀ।
ਡੈਜੀ ਉਰੇ ਆ। ਜਾ ਭੱਜ ਮੰਮੀ ਲਵੇ, ਬੁਲਾ ਲਓ, ਬੁਲਾ ਲਓ। ਬੁਲਾਇਆ ਮੰਮੀ ਨੇ ਸੀ, ਰਾਹ ਚੋਂ ਹਾਕ ਮੈਂ ਮਾਰਤੀ। ਚਲੋ ਜੀ।
ਗੋਦੀ, ਗੋਦੀ ਵਿੱਚ, ਗੋਦੀ ਵਿੱਚ, ਗੋਦੀ ਵਿੱਚ, ਗੋਦੀ ਵਿੱਚ, ਗੋਦੀ ਵਿੱਚ।
ਮਿਲ ਵੀ ਆਊ ਇਹਦਾ।
ਲੱਤਾਂ ਵਿਚਾਲਦੀ ਲੰਘ ਗਈ। ਹੁਣ ਜਾਊ ਉੱਧਰ, ਟਰੈਕਟਰ ਲੰਘ ਗਿਆ ਕੋਈ। ਫੋਟੋ ਕਰੀਏ ਮੰਮੀ ਤੇ ਡੈਡੀ ਦੀ। ਬੈਠੀ ਦੇਖ ਲਓ ਕਿਵੇਂ ਆ। ਡੈਡੀ ਜੀ, ਸ਼ਰਮ ਨਹੀਂ ਤੈਨੂੰ? ਫੋਟੋ ਬਹੁਤ ਸੋਹਣੀਆਂ ਆਈਆਂ ਨੇ। ਭੱਜ ਗਈ।
ਤੂੰ ਤਾਂ ਐਂ ਕਰੀ ਫਿਰਦੀ। ਇਹ ਤਾਂ ਤੇਥੋਂ ਡਰਦੀ ਬੈਠੀ ਹੈ ਝੋਲੀ 'ਚ।
ਜੋ ਘੂਰਤੀ ਮੈਂ।
ਇਹ ਵੀ ਲੱਗਦੀ ਹੈ।
ਲਓ ਜੀ, ਚੱਲੇ ਅਸੀਂ ਗੱਡੀ ਕੱਢ ਕੇ ਉੱਧਰੋਂ। ਤੇ ਪਹਿਲਾਂ ਜਾਣਾ ਮੰਮੀ ਦੇ ਸਕੂਲ, ਤਾਂ ਹੀ ਮੰਮੀ ਨੇ ਅੱਜ ਇੰਨੀ ਟੌਰ ਕੱਢੀ ਆ। ਦਿਖਾ ਤਾ ਤੂੰ ਮੰਮੀ। ਤਾਂ ਹੀ ਅੱਜ ਟੌਰ ਕੱਢੀ ਆ ਇੰਨੀ। ਸਕੂਲ ਜਾਣਾ ਨਾ ਮੰਮੀ ਨੇ ਫਿਰ ਆਪਦੇ, ਜਿੱਥੇ ਭਾਈ 10-12 ਸਾਲ ਡਿਊਟੀ ਕਰੀ ਆ, ਜਿੱਥੇ ਰਿਟਾਇਰਮੈਂਟ ਲਈ ਆ, ਉੱਥੇ ਜਾਣਾ ਅੱਜ। ਤਾਂ ਕਰਕੇ ਤਿਆਰ ਹੋ ਗਏ, ਚੱਲਦੇ ਆਂ ਬਸ ਹੁਣ ਆਪਾਂ। ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਨਰਸਰੀ 'ਚ ਹੀ ਮਿਲਾਂਗੇ ਹੁਣ, ਜਾਂ ਮਿਲਾਂਗੇ ਮੰਮੀ ਦੇ ਸਕੂਲ 'ਚ। ਮੰਮੀ ਦੇ ਸਕੂਲ 'ਚ ਹੀ ਮਿਲਾਂਗੇ, ਉਦੋਂ ਬਾਅਦ 'ਚ ਫਿਰ ਜਾਵਾਂਗੇ ਨਰਸਰੀ 'ਚ। ਫਿਰ ਲੈ ਕੇ ਆਵਾਂਗੇ ਬੂਟੇ ਮਲੇਰਕੋਟਲੇ ਤੋਂ। ਫਿਰ ਦਿਖਾਉਂਦੇ ਤੁਹਾਨੂੰ ਮਾਹੌਲ। ਚੱਲਦੇ ਆ ਫਿਰ ਆਪਾਂ ਘਰੋਂ। ਬਿੱਲਾ ਨਾਲ ਆ ਜੀ। ਅੱਜ ਬਿੱਲੇ ਨੇ ਸਤਿ ਸ੍ਰੀ ਅਕਾਲ ਨਹੀਂ ਬੁਲਾਈ, ਅੱਜ ਬਿੱਲਾ ਥੋੜ੍ਹਾ ਜਿਹਾ ਬਿਜ਼ੀ ਆ। ਲੈ ਜੀ ਬੂਟੇ ਘਰੇ, ਬਸ ਬੂਟੇ ਲਾਉਣ ਲੱਗ ਰਿਹਾ ਹੁਣ। ਉਧਰ ਅਮਰੂਦ ਦਾ, ਫਿਰ ਆੜੂਆਂ ਦਾ, ਫਿਰ ਕੀਨੂ ਦਾ, ਆਹ ਚੀਕੂ। ਲਾਉਂਦੇ ਆ ਬੂਟੇ।
ਫਿਰ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਲੱਗਦਾ ਮਾਹੌਲ ਚਾਲ। ਲਾਤੇ ਜੀ ਆਪਾਂ ਬੂਟੇ, ਪਾਣੀ ਪੂਣੀ ਪਾਤਾ। ਤੇ ਇੱਕ ਇੱਥੇ ਲਾਇਆ ਅਮਰੂਦਾਂ ਦਾ, ਉੱਥੇ ਲਾਉਣਾ ਸੀ ਪਹਿਲਾਂ, ਉੱਥੇ ਹੈਗਾ ਤੇ ਬੇਲਾਂ ਵੀ ਨੇ, ਫਿਰ ਬੇਲਾਂ ਖਰਾਬ ਹੁੰਦੀਆਂ ਨੇ। ਇੱਥੇ ਲਾਤਾ ਵੀ ਜੇ ਚੱਲੂਗਾ ਤਾਂ ਠੀਕ ਹੈ, ਨਹੀਂ ਫਿਰ ਉੱਥੇ ਲਿਆ ਕੇ ਹੋਰ ਲਾ ਦਾਂਗੇ। ਇੱਕ ਆਹ ਅਮਰੂਦਾਂ ਦਾ ਲਾਤਾ, ਆੜੂਆਂ ਦਾ, ਕੀਨੂਆਂ ਦਾ ਤੇ ਚੀਕੂਆਂ ਦਾ। ਤੇ ਵੀਡੀਓ ਇਹ ਬਣੀ ਆ ਆਪਣੀ 2-3 ਦਿਨਾਂ 'ਚ, 2-3 ਦਿਨਾਂ 'ਚ ਵੀਡੀਓ ਬਣੀ ਆ ਤੇ ਸਾਰੀ ਜੋੜ ਕੇ ਪਾ ਦਾਂਗੇ ਕਲਿੱਪਾਂ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ ਜੇ ਕਰਨਾ ਹੋਇਆ। ਤੇ ਜਿਹੜੇ ਬੰਦੇ ਨਵੇਂ ਜੁੜੇ ਨੇ ਉਹ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਮਲੇਰਕੋਟਲੇ ਗਏ ਸੀ ਬਸ, ਮੰਮੀ ਦੇ ਸਕੂਲ ਗਏ ਸੀਗੇ, ਜ਼ਰੂਰੀ ਸੀਗਾ, ਫੋਨ ਆ ਗਿਆ ਸੀ ਤਾਂ ਜਾਣਾ ਪੈ ਗਿਆ। ਤੇ ਬਾਕੀ ਠੀਕ ਠਾਕ ਹੈ। ਤੁਸੀਂ ਦੱਸ ਦਿਓ ਆਪਦਾ ਹਾਲ ਚਾਲ ਕਮੈਂਟਾਂ 'ਚ। ਜੇ ਤੁਹਾਨੂੰ ਕੋਈ ਵੀਡੀਓ ਹੋਰ ਆਪਣੀ ਵਧੀਆ ਲੱਗਦੀ ਉਹ ਵੀ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਤੇ ਆਪਣਾ ਜਿਹੜੇ ਬੰਦੇ ਨਵੇਂ ਆਏ ਨੇ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਜੀ ਵਧੀਆ ਜੀ ਵੀਡੀਓ 'ਚ।